Audio Jungle.
बाबा विश्वकर्मा के जन्मदिन और दिवाली से अगले दिन मशीनरी का पूजन किया जाता है। उद्यमियों का कहना है कि यह एक प्रथा का हिस्सा है और इसका पालन उनके पूर्वजों के समय से किया जा रहा है। अधिक इंडस्ट्री है जो कि रोजाना करोड़ों रुपए का उत्पादन करती है। विश्वकर्मा डे वाले दिन सारी इंडस्ट्री में अवकाश रहता है और आज में व्यापारिक गतिविधियां लगभग बंद रहेंगे। बटाला से जगजीत सिंह की रिपोर्ट।
ਕੋਈ ਨਹੀਂ, ਵਰਕਸ਼ਾਪ।
ਅਖਬਾਰ 'ਚ ਵੀ ਆਊਗੀ ਫੋਟੋ।
ਸਿਲਪ ਵਿਦਿਆ ਵਿਨ ਕਰੋ ਸੁਣੋ ਹਮਾਰੇ ਮੀਤ, ਵਿਸ਼ਵਕਰਮਾ ਕੋ ਧਿਆਨ ਧਰ ਮਨ ਚੀਤ। ਇਕ ਓੰਕਾਰ ਆਦਿ ਸਚਿ ਅਲਖ ਪੁਰਖ ਸ਼ਬਦ ਸਾਖੀ ਬਾਣੀ ਬ੍ਰਹਮਾ ਵੇਦ ਕਾ ਵਿਸ਼ਵਕਰਮਾ ਬਣਾ ਦੀ ਵਿਸ਼ਰਾਮ ਵਿਸ਼ਵਕਰਮਾ ਕੇ ਧਿਆਨ ਕਾ ਬਣੇ ਹੈ। ਵਿਸ਼ਰਾਮ ਕਾ ਅਸਰ ਬਾਸਨ ਪੌਣੇ ਸੰਘਰਸ਼ ਬਣਾਈ ਲੰਕਾ ਸਰਵ ਕੇ ਤਾਮ ਕੋ।
ਉਧਰ ਉਹ ਮੇਰੇ ਹਿਸਾਬ ਨਾਲ ਭਾਵੇਂ ਅਰਦਾਸ ਹੁੰਦੀ ਹੋਵੇ।
ਇੱਥੇ ਖਲੋਤੇ ਰਹੋ ਥੋੜਾ ਕੁ।
ਸਭ ਤੇ ਪਹਿਲੇ ਬਣੀ ਅਹਿਰਨ ਲੋਹੇ ਕੀ ਬੈਰ, ਵਿਸ਼ਵਕਰਮਾ ਕੀ ਧਾਰ ਨਰਤੀ ਨਰ ਧਿਆਨ ਹੈ। ਫਿਰ ਸੰਧੀ ਬਗੈਰ ਥੋੜਾ ਕਰ ਖਲੋ ਸਮਾਨ ਹੈ। ਬਰਤਨ ਕੋ ਤੋੜਾ ਟਾਕੀ ਤਨ ਕੋ ਦੇਸੀ, ਕਾਟੀ ਕਲਮ ਗਜ ਖਾਨੀ ਹੱਥ ਖਾਏ ਤਾਂ ਕਾਜ ਮੇ ਲਏ ਲਾਏ। ਪ੍ਰਿਥਮੀ ਕੀ ਪਤ ਉਸਤਾਦ ਕੋ ਕਰ ਜਾਦ ਹੈ, ਤੇਰੀ ਕਲਾ ਕੀ ਬਾਤ ਹੈ। ਪ੍ਰਿਥਮੀ ਕੀ ਪਤ ਤੁਮ ਆਪ ਹੀ ਦਿਆਲ ਪਈ, ਤਨ ਵਿਸ਼ਵਕਰਮਾ ਤੇਰੇ ਨੀ ਉਸਤਾਦ ਹੈ। ਉਸਤਤ ਵਿਦ ਤੁਧੇ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਵਾਹਿਗੁਰੂ ਜੀ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਕੀ ਸਹਾਇ ਦਸਾਂ ਪਾਤਸ਼ਾਹੀ ਕੀ ਜੋਤ। ਸ੍ਰੀ।
ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਧਿਆਨ ਕਰਕੇ ਬੋਲੋ।
ਹਾਂਜੀ ਭਾਈ, ਕੀ ਨਾਮ?
ਮੇਰਾ ਨਾਮ ਰਘੁਬੀਰ ਸਿੰਘ ਜੀ।
ਹਾਂਜੀ, ਜਿਹੜਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸੰਗਤ ਨੂੰ ਬੰਦਿਸ਼ ਦੋਸ਼ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਦੀਵਾਲੀ ਦੀਆਂ। ਅਤੇ ਅੱਜ ਤੁਸੀਂ ਵੇਖ ਸਕਦੇ ਹੋ ਵੀ ਜਿੱਦਾਂ ਤੁਹਾਨੂੰ ਪਤਾ ਦੀਵਾਲੀ ਤੋਂ ਬਾਅਦ ਅਸੀਂ ਵਿਸ਼ਵਕਰਮਾ ਡੇ ਦੀ ਜਿਹੜੀ ਅਰਦਾਸ ਕਰਾਉਂਦੇ ਹਾਂ, ਆਪਣੇ ਜਿੰਨੇ ਸਾਡੇ ਸੰਦ ਹਥਿਆਰ ਆ। ਅਤੇ ਤੁਸੀਂ ਪਿੱਛੇ ਵੀ ਵੇਖ ਸਕਦੇ ਹੋ ਜਿਹੜੀਆਂ ਅਸੀਂ ਮਸ਼ੀਨਾਂ ਹਰ ਸਾਲ ਤਿਆਰ ਕਰਕੇ ਅਤੇ ਉਹਨਾਂ ਨੂੰ ਤਿਆਰ ਕਰਕੇ ਕਾਰੀਗਰ ਕੰਪਲੀਟ ਤਿਆਰ ਕਰਕੇ ਉਹਨਾਂ ਨੂੰ ਅਸੀਂ ਮੁੜ ਕੇ ਸੇਲ ਕਰਦੇ ਹਾਂ। ਅਤੇ ਇਹ ਹਰ ਸਾਲ ਜਿਹੜਾ ਦੀਵਾਲੀ ਤੋਂ ਬਾਅਦ ਵਿਸ਼ਵਕਰਮਾ ਡੇ ਆਉਂਦਾ ਵਾ, ਉਹਨਾਂ ਦੇ ਨਾਂ ਦੀ ਅਰਦਾਸ ਬੇਨਤੀ ਕਰਾਈ ਦੀ ਆ, ਜਿਹੜੀਆਂ ਅਸੀਂ ਚੀਜ਼ਾਂ ਬਣਾਉਂਦੇ ਹਾਂ ਅਤੇ ਅਰਦਾਸ ਬੇਨਤੀ ਕਰਾ ਕੇ ਅਤੇ ਕਾਰੋਬਾਰ ਵਿੱਚ ਗੁਰੂ ਸਾਹਿਬ ਵਾਧਾ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਿਸ਼ਵਕਰਮਾ ਡੇ 'ਤੇ ਆਪਣੇ ਹੀ ਕਾਰਖਾਨੇ ਦੇ ਵਿੱਚ ਸਾਰੇ ਹਥਿਆਰਾਂ ਦੀ ਸਫਾਈ ਕੀਤੀ ਜਾਂਦੀ ਹੈ। ਇਸ ਦਿਨ ਦੇ ਵਿੱਚ ਜਿਹਨੇ ਬਾਬਾ ਵਿਸ਼ਵਕਰਮਾ ਜੀ ਨੇ ਕਾਰੋਬਾਰ ਸ਼ੁਰੂ ਕੀਤੇ ਸੀ ਅਤੇ ਸਾਰਿਆਂ ਨੂੰ ਹਥਿਆਰ ਨਵੇਂ ਬਖਸ਼ੇ ਸੀ ਵੀ ਚਲੋ ਸਾਰੇ ਆਪੋ ਆਪਣਾ ਕੰਮ ਕਰਿਆ ਕਰਨ ਇਹਨਾਂ ਹਥਿਆਰਾਂ ਦੇ ਨਾਲ।
ਤੇ ਕੀ ਕਰਦੇ ਤੁਸੀਂ ਅੱਜ?
ਹਾਂਜੀ, ਇੱਥੇ ਸਾਡੇ ਮਸ਼ੀਨਾਂ ਬਣਦੀਆਂ, ਮਸ਼ੀਨਾਂ ਬਣਾਈ ਦੀਆਂ। ਹਰ ਸਾਲ ਦੀਵਾਲੀ ਤੋਂ ਅਗਲੇ ਦਿਨ ਬਾਬਾ ਵਿਸ਼ਵਕਰਮਾ ਦਾ ਦਿਹਾੜਾ ਮਨਾਇਆ ਜਾਂਦਾ ਅਤੇ ਸਾਰੇ ਕਾਰਖਾਨੇ 'ਚ ਸਫਾਈ ਕਰਕੇ ਅਤੇ ਸਾਰੇ ਕੰਮ ਫਿਰ ਦੁਬਾਰਾ ਇੱਕ ਸਾਲ ਵਾਸਤੇ ਜਿਹੜੇ ਅਗਲੇ ਸਾਲ ਫਿਰ ਦੁਬਾਰਾ ਅਰਦਾਸ ਕਰਾਈ ਜਾਂਦੀ ਵਿਸ਼ਵਕਰਮਾ ਡੇ 'ਤੇ।
Audio Jungle.